ਨਮਸਕਾਰ, ਤੁਸੀਂ ਦੇਖ ਰਹੇ ਹੋ DDS news ਤੇ ਮੈਂ ਤੁਹਾਡਾ ਆਪਣਾ ਕਰਨ ਸ਼ਰਮਾ। ਅੱਜ ਅਸੀਂ ਪਹੁੰਚਿਆ ਯੂਨੀਵਰਸਿਟੀ ਕਾਲਜ ਬੇਨੜਾ ਵਿਖੇ, ਜਿੱਥੇ ਕਿ 8ਵਾਂ ਸਾਲਾਨਾ ਐਥਲੈਟਿਕ ਮੀਟ ਕਰਵਾਇਆ ਜਾ ਰਿਹਾ ਹੈ ਤੇ ਆਪਾਂ ਚੱਲਦੇ ਹਾਂ ਅੰਦਰ, ਅੱਜ ਦੇਖਦੇ ਹਾਂ।
ਦੇ ਮੁੱਖ ਮਹਿਮਾਨ ਪਹੁੰਚ ਚੁੱਕੇ ਨੇ ਸਾਡੇ ਵਿਚਕਾਰ। ਉਹਨਾਂ ਦੇ ਨਾਲ ਉਹਨਾਂ ਨੂੰ ਐਸਕੌਰਟ ਕਰਕੇ ਲੈ ਕੇ ਆ ਰਹੇ ਨੇ।
ਧੂਰੀ ਦੀ 8ਵੀਂ ਸਾਲਾਨਾ ਐਥਲੈਟਿਕ ਮੀਟ ਵਿੱਚ ਬਿਨਾਂ ਕਿਸੇ ਨਸ਼ੇ, ਬਿਨਾਂ ਕਿਸੇ ਭੇਦਭਾਵ ਦੇ ਖੇਡ ਭਾਵਨਾ ਨਾਲ ਖੇਡਾਂ ਅਤੇ ਕਾਲਜ ਦੀ ਸ਼ਾਨ ਲਈ ਭਾਗ ਲਵਾਂਗੇ।
Honorable Principal Doctor Harvinder ji, college faculty, sarpanch ਸਾਹਿਬ ਬੇਨੜਾ ਜੀ, ਬਾਕੀ ਸਾਰੇ ਮੌਜੂਦ ਪੱਤਰਕਾਰ ਸਾਹਿਬਾਨ, ਮੇਰੇ ਸਾਹਮਣੇ ਸਾਰੇ ਸਟੂਡੈਂਟਸ ਨੂੰ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਿੰਸੀਪਲ ਸਾਹਿਬ, ਸਾਡੀ ਸਰਕਾਰ ਦਾ ਮੇਨ ਮਨੋਰਥ ਹੀ ਐਜੂਕੇਸ਼ਨ, ਹੈਲਥ ਵੱਲ ਧਿਆਨ ਦੇਣਾ ਔਰ ਤੁਹਾਡੇ ਕਾਲਜ ਤੋਂ ਜੋ ਵੀ ਡਿਮਾਂਡਸ ਜਾਣਗੀਆਂ, ਮੰਨ ਕੇ ਚੱਲਿਆ ਜੇ ਇਸ ਹਲਕੇ ਦੇ ਲੋਕਾਂ ਨੇ, ਬੱਚਿਆਂ ਨੇ, ਸਾਰਿਆਂ ਨੇ ਰਲ ਕੇ ਇੱਥੋਂ ਮੁੱਖ ਮੰਤਰੀ ਚੁਣ ਕੇ ਭੇਜਿਆ, ਕੋਈ ਵਾਪਸ ਨਹੀਂ ਹੋਊਗੀ। ਆਪਾਂ ਐਡਵਾਂਸ ਕਾਲਜ ਨੂੰ ਕਿੰਨਾ ਵਧੀਆ ਕਰ ਸਕਦੇ ਹਾਂ, ਕਿੰਨਾ ਐਡਵਾਂਸ ਕਰ ਸਕਦੇ ਹਾਂ, ਇਹਦੇ ਲਈ ਪਲਾਨਿੰਗ ਕਰੀਏ ਔਰ ਇਹਨੂੰ ਆਪਾਂ ਪੰਜਾਬ ਦੇ ਚੋਟੀ ਦੇ ਕਾਲਜਾਂ ਦੇ ਬਰਾਬਰ ਕਿਵੇਂ ਖੜਾ ਕਰ ਸਕਦੇ ਹਾਂ, ਉਹਨਾਂ ਚੋਂ ਆਪਾਂ ਲੱਭ ਕੇ ਲਿਆਈਏ, ਉਹਨਾਂ 'ਚ ਕੀ ਫੈਸਿਲਿਟੀਆਂ ਨੇ, ਸਾਡੇ ਕੋਲ ਕੀ ਨਹੀਂ ਹੈਗੀਆਂ। ਵੈਸੇ ਸਾਰੇ ਪੰਜਾਬ ਲਈ ਉਹਨਾਂ ਦੀ ਕਲਮ ਨਹੀਂ ਰੁਕਦੀ। ਜਦੋਂ ਪੈਸਾ ਵਿਕਾਸ ਦੇ ਕੰਮਾਂ 'ਚ, ਇਹੋ ਜਿਹੇ ਕੰਮਾਂ 'ਚ ਖਰਚ ਹੁੰਦਾ, ਤਾਂ ਮਾਨ ਸਾਹਿਬ ਹਮੇਸ਼ਾ ਪ੍ਰਾਇਓਰਟੀ ਤੇ ਕਰਦੇ ਆ। ਔਰ ਜਿੰਨੇ ਸਟੂਡੈਂਟਸ ਬੈਠੇ ਆ, ਤੁਹਾਨੂੰ ਸਾਰਿਆਂ ਨੂੰ ਵੀ ਇਹੀਓ ਬੇਨਤੀ ਕਰਾਂਗਾ, ਸਾਰਿਆਂ ਨੇ ਰਲ ਕੇ ਆਪਾਂ ਇੱਕ ਨਵਾਂ ਪੰਜਾਬ, ਜੋ ਮੁੱਖ ਮੰਤਰੀ ਸਾਹਿਬ ਸੁਪਨਾ ਸਿਰਜਦੇ ਆ, ਸੋਚਦੇ ਆ, ਆਪਾਂ ਸਾਰਿਆਂ ਨੇ ਰਲ ਕੇ ਪੂਰਾ ਕਰਨਾ।
ਸਾਡੇ ਫਾਊਂਡਰ ਪ੍ਰਿੰਸੀਪਲ ਡਾਕਟਰ ਅਮਰਜੀਤ ਸਿੰਘ ਸਿੱਧੂ, ਜਿਨ੍ਹਾਂ ਨੇ ਕਾਲਜ 2016 ਚ ਐਸਟੈਬਲਿਸ਼ ਕੀਤਾ। ਸਭ ਬੇਨੜਾ ਪਿੰਡ ਦੇ ਸਰਪੰਚ ਗੋਪਾਲ ਕ੍ਰਿਸ਼ਨ ਪੰਨੀ ਜੀ, ਤੇ ਪਿੰਡ ਦੀ ਪੰਚਾਇਤ ਅਤੇ ਪ੍ਰੈਸ ਦੇ ਮੇਰੇ ਸਾਥੀ ਦੋਸਤ, ਜਿਨ੍ਹਾਂ ਨੇ ਇਹ ਬਹੁਤ ਵਧੀਆ ਕਵਰੇਜ ਕੀਤੀ। ਅਸੀਂ 8ਵੀਂ ਸਾਲਾਨਾ ਐਥਲੈਟਿਕ ਮੀਟ ਲਈ ਇੱਥੇ ਅਸੀਂ ਅੱਜ ਓਨੀ ਹੀ ਪੋਜ਼ਿਟਿਵ ਐਨਰਜੀ ਨਾਲ ਬੱਚੇ ਵਿਦਿਆਰਥੀ ਇੱਥੇ ਇਕੱਠੇ ਹੋਏ ਆ, ਕਲਰਫੁਲ ਤਰੀਕੇ ਨਾਲ ਪਾਰਟਿਸਿਪੇਟ ਕਰਨ 'ਚ ਇਹਨਾਂ 'ਚ ਬਹੁਤ ਜ਼ਿਆਦਾ ਮੋਟੀਵੇਸ਼ਨ ਹੈ। ਤਾਂ ਵਿਦਿਆਰਥੀਆਂ ਲਈ ਇਹ ਬੜਾ ਵਧੀਆ ਹੋਇਆ ਕਿ ਕੱਲ੍ਹ ਮੌਸਮ ਠੰਡਾ ਹੋ ਗਿਆ, ਜਿਹਦੇ ਕਰਕੇ ਇਹਨਾਂ ਨੂੰ ਪਾਰਟਿਸਿਪੇਟ ਕਰਨਾ ਬਹੁਤ ਸੌਖਾ ਹੋ ਗਿਆ। ਮੈਂ ਜਿਹੜੇ ਸਪੈਸ਼ਲ ਜਿਹੜੇ ਸਾਡੇ ਮੁੱਖ ਮਹਿਮਾਨ ਨੇ ਸਰਦਾਰ ਦਲਵੀਰ ਸਿੰਘ ਢਿੱਲੋਂ ਜੀ, ਉਹਨਾਂ ਨੂੰ ਜੀ ਆਇਆਂ ਆਖਦਾ, ਇਸ ਲਈ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਸੁਨੇਹੇ ਨੂੰ ਕਬੂਲ ਕੀਤਾ। ਬਹੁਤ ਕੁਝ ਸੀਗਾ ਜੋ ਸਰਕਾਰ ਵੱਲੋਂ ਅਸੀਂ ਚਾਹੁੰਦੇ ਸੀ ਕਿ ਕਾਲਜ ਦੇ ਵਿਦਿਆਰਥੀਆਂ ਲਈ ਕੁਝ ਨਵਾਂ, ਕੁਝ ਬਿਲਡਿੰਗ ਦੀ ਲੋੜਾਂ ਨੇ, ਬਹੁਤ ਬੇਸਿਕ ਜਿਹੀਆਂ ਲੋੜਾਂ ਨੇ। ਉਹ 'ਚੋਂ ਪਹਿਲਾ ਸਟੈਪ ਇਹਨਾਂ ਨੇ ਆਪਣੇ ਲਈ ਬਹੁਤ ਵੱਡਾ ਕਿ ਕੰਪਿਊਟਰ ਲੈਬ ਸਾਡੇ ਕੋਲੇ ਨਹੀਂ ਸੀ, ਉਹਦੇ ਲਈ ਇਹਨਾਂ ਨੇ ਕੰਪਿਊਟਰ ਦਾ ਪ੍ਰਬੰਧ ਕਰ ਦਿੱਤਾ। ਲਗਭਗ ਚਲੋ ਥੋੜ੍ਹੇ ਦਿਨਾਂ 'ਚ ਸਾਡੇ ਕੋਲੇ ਕੰਪਿਊਟਰ ਆ ਜਾਣਗੇ। ਵਿਦਿਆਰਥੀਓ, ਇਹਦੇ ਲਈ ਪਹਿਲਾਂ ਇੱਕ ਤਾੜੀਆਂ ਮਾਰ ਦਿਓ ਕਿ ਸਾਡੇ ਲਈ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਉਹ ਪੂਰਾ ਹੋਇਆ। ਉਸ ਤੋਂ ਬਾਅਦ ਜਿਹੜੇ ਅਗਲੇ ਨੇ, ਸਾਡੀ ਬਿਲਡਿੰਗ ਦੀ ਕਮੀ ਆ, ਕੰਟੀਨ ਸਾਡੇ ਕੋਲ ਨਹੀਂ ਹੈਗੀ, ਲਾਇਬ੍ਰੇਰੀ ਸਾਡੇ ਕੋਲ ਨਹੀਂ ਹੈਗੀ, ਜਿਹੜੀਆਂ ਬੇਸਿਕ ਚੀਜ਼ਾਂ ਹਰ ਕਾਲਜ ਦੀ ਤੋਂ ਬਿਨਾਂ ਕਾਲਜ ਚੱਲਦਾ ਹੀ ਨਹੀਂਗਾ, ਉਹ ਸਾਡੇ ਕੋਲੇ ਕਮੀ ਸੀਗੀ। ਉਹ ਇਹਨਾਂ ਨਾਲ ਗੱਲਬਾਤ ਕੀਤੀ ਹੈ। ਇਹਨਾਂ ਨੇ ਬੜੇ ਪੋਜ਼ਿਟਿਵ ਤਰੀਕੇ ਨਾਲ, ਬੜੇ ਵਧੀਆ ਤਰੀਕੇ ਨਾਲ ਇਹਨਾਂ ਨੇ ਨਾਲ ਦੀ ਨਾਲ ਬੈਠੇ ਹੀ ਡਿਊਟੀ ਲਗਾਈ ਕਿ ਇਹ ਆਪਾਂ ਕੰਮ ਕਰਨਾ ਜਲਦੀ ਤੋਂ ਜਲਦੀ, ਕਿ ਜਦੋਂ ਵੀ ਸੀਐਮ ਸਾਹਿਬ ਇਹ ਵਿਜ਼ਿਟ ਆ ਰਹੀ ਹੈ, ਹੋ ਸਕਦਾ ਕਿ ਉਹਦੇ 'ਚ ਸਾਡੇ ਲਈ ਇੱਕ ਬਹੁਤ ਵੱਡੀ ਅਨਾਉਂਸਮੈਂਟ ਹੋਵੇ। ਮੈਂ ਇਹਨਾਂ ਦਾ ਉਹਦੇ ਲਈ ਬਹੁਤ ਧੰਨਵਾਦ ਆ, ਰਿਣੀ ਆ ਇਹਨਾਂ ਦਾ ਕਿ ਇਹਨਾਂ ਨੇ ਸਾਡੇ ਕਾਲਜ ਲਈ ਇੰਨਾ ਵੱਡਾ ਐਫਰਟ ਨਾਲ ਦੀ ਨਾਲ ਹੀ ਸਟਾਰਟ ਕੀਤਾ। ਇਸ ਤੋਂ ਇਲਾਵਾ ਜਿਹੜੇ ਬਾਕੀ ਮੇਰੇ ਸਪੈਸ਼ਲ ਮਹਿਮਾਨ ਅੱਜ ਆਏ ਆ, ਜਿਨ੍ਹਾਂ ਨੂੰ ਅਸੀਂ ਬੁਲਾਇਆ ਇਸ ਲਈ ਤੇ ਉਹਨਾਂ ਨੇ ਆਪਣਾ ਟਾਈਮ ਕੱਢਿਆ, ਮੈਂ ਸਾਰਿਆਂ ਨੂੰ ਜੀਓ ਆਇਆਂ ਆਖਦਾ, ਸਾਰਿਆਂ ਦਾ ਧੰਨਵਾਦ ਬਹੁਤ ਬਹੁਤ ਤੇ thank you, thank you ਬੇਟਾ।
ਰਾਜਗੁਰੂ ਹਾਊਸ ਤੋਂ ਬੌਬੀ, ਬੀਏ ਭਾਗ ਦੂਜਾ ਦਾ ਵਿਦਿਆਰਥੀ, ਆਪਣੇ ਹਾਊਸ ਨੂੰ ਰਿਪਰੈਜ਼ੈਂਟ ਕਰਦਾ ਹੋਇਆ। ਅਸੀਂ ਧੰਨਵਾਦ ਕਰਦੇ ਹਾਂ ਮੀਡੀਆ ਦਾ, ਬਹੁਤ ਹੀ ਸਤਿਕਾਰਯੋਗ ਨੇ ਸਾਰੇ ਜਿਹੜੇ ਸਾਡੀ ਕਵਰੇਜ। ਡਰਮ ਦੇ ਉੱਪਰ ਮੁਨੀਰ ਅਲੀ, ਬੀਸੀਏ ਭਾਗ ਦੂਜਾ ਦਾ ਵਿਦਿਆਰਥੀ। ਸੈਕੰਡ ਨੰਬਰ ਤੇ ਸ਼ਹੀਦ ਸੁਖਦੇਵ ਸਿੰਘ ਹਾਊਸ ਦੀ ਸੁਖਵੀਰ, ਆਪਣੇ ਹਾਊਸ ਨੂੰ ਰਿਪਰੈਜ਼ੈਂਟ ਕਰਦੀ ਹੋਈ ਸਾਡੇ ਬੇਨੜਾ ਦੇ ਹੋਰ ਰਜਨੀ ਗਰਗ, ਬੀਏ ਭਾਗ ਤੀਜਾ ਦੀ ਵਿਦਿਆਰਥਣ, ਜੋ ਕਿ ਖੋ ਖੋ ਦੇ ਵਿੱਚ ਸਟੇਟ ਪੱਧਰ ਗੋਲਡ ਮੈਡਲਿਸਟ ਹੈ, ਸਾਡੇ ਯੂਨੀਵਰਸਿਟੀ ਕਾਲਜ ਬੇਨੜਾ ਨੂੰ ਰਿਪਰੈਜ਼ੈਂਟ ਕਰਦੀ ਹੋਈ ਆਪਣੇ ਫਲੈਗ ਦੇ ਨਾਲ। ਸਭ ਤੋਂ ਪਹਿਲਾਂ ਮਾਰਚ ਪਾਸਟ ਦੇ ਲਈ ਭਗਤ ਸਿੰਘ ਹਾਊਸ।
ਯੂਨੀਵਰਸਿਟੀ ਕਾਲਜ ਬੇਨੜਾ ਨੂੰ ਲੀਡ ਕਰ ਰਹੀ ਵਿਦਿਆਰਥਣ ਰਜਨੀ ਗਰਗ। ਸੋ ਝੰਡਾ ਲਹਿਰਾਉਣ ਦੀ ਰਸਮ ਸਾਡੇ ਅੱਜ ਦੇ ਮੁੱਖ ਮਹਿਮਾਨ ਕਰ ਰਹੇ ਨੇ। ਇਸ ਤੋਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇੱਥੇ ਪਹੁੰਚਣ ਤੇ। Thank you sir, ਬਹੁਤ ਅੱਛਾ, ਤੁਸੀਂ ਬਹੁਤ ਅੱਛੀ ਸਪੀਚ ਦਿੱਤੀ, thank you, ਧੰਨਵਾਦ ਬਹੁਤ ਬਹੁਤ। ਸਾਡੇ ਵਿਚਕਾਰ ਪ੍ਰਿੰਸੀਪਲ ਡਾਕਟਰ ਹਰਵਿੰਦਰ ਸਿੰਘ, ਬੇਨਤੀ ਹੈ ਕਿ ਉਹ ਮੰਚ ਤੇ ਆਉਣ। ਕਰੂੰਗਾ ਪ੍ਰਿੰਸੀਪਲ ਡਾਕਟਰ ਹਰਵਿੰਦਰ ਜੀ ਨੂੰ ਕਿ ਉਹ ਪ੍ਰੈਸ ਤੋਂ ਆਏ ਹੋਏ ਵਿਕਾਸ ਵਰਮਾ ਜੀ, ਸੋਹਣ ਲਾਲ ਜੀ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕਰਨ। ਆਈਆਂ ਹੋਈਆਂ ਸ਼ਖਸੀਅਤਾਂ ਅਤੇ ਡਾਕਟਰ ਹਰਵਿੰਦਰ ਜੀ ਪ੍ਰੈਸ ਤੋਂ ਪਹੁੰਚੇ ਹੋਏ ਸਾਡੇ, ਅਸੀਂ ਬਹੁਤ ਬੇਨਤੀ ਹੈ ਵੀ ਬਹੁਤ ਸ਼ੁਕਰਗੁਜ਼ਾਰ ਵੀ ਹਾਂ ਪ੍ਰੈਸ ਦੇ ਕਿ ਸਾਡਾ ਉਹ ਕਵਰ ਕਰ ਰਹੇ ਨੇ ਸਾਡੇ ਕਾਲਜ ਨੂੰ, ਦੇਸ਼ਾਂ ਵਿਦੇਸ਼ਾਂ ਤੱਕ ਸਾਡੇ ਕਾਲਜ ਦੀਆਂ ਖਬਰਾਂ ਪਹੁੰਚ ਰਹੀਆਂ ਨੇ। ਅਸੀਂ ਬਹੁਤ ਬਹੁਤ ਇਹਨਾਂ ਦੇ ਸ਼ੁਕਰਗੁਜ਼ਾਰ ਹਾਂ ਕਿ ਉਹ ਸਾਡੇ ਯੂਨੀਵਰਸਿਟੀ ਕਾਲਜ ਬੇਨੜਾ ਦੇ ਵਿਹੜੇ 'ਚ ਆਏ ਤੇ ਉਹਨਾਂ ਨੇ ਸਾਨੂੰ ਮਾਨ ਸਨਮਾਨ ਜਿਹੜਾ ਬਖਸ਼ਿਆ ਹੈ, ਉਹਨਾਂ ਲਈ ਅਸੀਂ ਹਮੇਸ਼ਾ ਹੀ ਉਹਨਾਂ ਦੇ ਰਿਣੀ ਰਹਾਂਗੇ। ਸੋ ਸਾਡੇ ਨਾਲ ਮੈਂ ਸਰਦਾਰ ਮਹਿੰਦਰ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਬਾਬਾ ਸਤਿਗੁਰ ਸਿੰਘ ਗੁਰਦੁਆਰਾ ਸ਼ਹੀਦਸਰ ਢੱਕੀ ਸਾਹਿਬ ਵੱਲੋਂ ਜਿਹੜੇ ਇਹਨਾਂ ਦੇ ਮੁੱਖ ਸੇਵਾਦਾਰ ਲਵਦੀਪ ਸਿੰਘ ਨਦਾਮਪੁਰ ਆਏ ਨੇ, ਉਹਨਾਂ ਨੂੰ ਵੀ ਸਨਮਾਨ ਚਿੰਨ੍ਹ ਦੇ ਕੇ ਸਾਡੇ ਪ੍ਰਿੰਸੀਪਲ ਸਾਹਿਬ ਸਨਮਾਨਿਤ ਕਰਨਗੇ। ਨਦਾਮਪੁਰ ਤੋਂ ਮੁੱਖ ਸੇਵਾਦਾਰ ਸਰਦਾਰ ਲਵਦੀਪ ਸਿੰਘ ਜੀ ਪਹੁੰਚੇ ਨੇ। ਸਾਡੇ ਕਾਲਜ ਦੇ ਵਿਦਿਆਰਥੀਆਂ ਲਈ ਉਹਨਾਂ ਨੇ ਪਕੌੜਿਆਂ ਦਾ ਜਿਹੜਾ ਲੰਗਰ ਹੈ ਲਾਇਆ ਹੈ। ਇਹਨਾਂ ਲਈ ਇੱਕ ਸਨਮਾਨ ਚਿੰਨ੍ਹ, ਡਾਕਟਰ ਮੀਤਾ ਨੂੰ ਬੇਨਤੀ ਹੈ ਕਿ ਸਨਮਾਨ ਚਿੰਨ੍ਹ।
ਸੋ ਸਰਦਾਰ ਮਹਿੰਦਰ ਸਿੰਘ ਜੀ ਦਾ ਵੀ ਬੜਾ ਸਹਿਯੋਗ ਰਿਹਾ, ਇਹ ਵੀ ਹਮੇਸ਼ਾ ਕਾਲਜ ਲਈ ਕੁਛ ਨਾ ਕੁਛ ਕਰਦੇ ਰਹਿੰਦੇ ਨੇ। ਸੋ ਸਾਡੇ ਲਵਪ੍ਰੀਤ ਜੀ, ਲਵਦੀਪ ਜੀ ਪਹੁੰਚੇ ਨੇ, ਬਹੁਤ ਵਧੀਆ ਉਹਨਾਂ ਦਾ ਉਪਰਾਲਾ ਹੈ। ਸਰਦਾਰ ਮਹਿੰਦਰ ਸਿੰਘ ਜੀ ਨੂੰ ਬੇਨਤੀ ਹੈ ਕਿ ਨਾਲ ਹੋ ਜਾਣ। ਸੋ ਉਹਨਾਂ ਦੇ ਸਹਿਯੋਗ ਨਾਲ ਅੱਜ ਇਹ ਸਾਡੇ ਵਿਦਿਆਰਥੀਆਂ ਨੂੰ ਜਿਹੜੀ ਰਿਫਰੈਸ਼ਮੈਂਟ ਦੇ ਰੂਪ ਵਿੱਚ ਅਸੀਂ ਇਹਨਾਂ ਨੂੰ ਇਹ ਰਿਫਰੈਸ਼ਮੈਂਟ ਦੇ ਰਹੇ ਹਾਂ। ਟੱਗ ਆਫ ਵਾਰ ਦੇ ਮੁਕਾਬਲੇ ਚੱਲਦੇ ਹੋਏ ਜੋਰਾਂ ਤੇ ਜੋਰਾਂ ਦਾ ਵੀ ਪੱਟਾਂ ਵੀ ਜੋਰ ਦੇ ਨਾਲ ਵੀ ਜਿਹੜੇ ਪਾਣੀਆਂ 'ਚ ਲੋਕੀ ਲਾਉਂਦੇ ਤਾਰੀਆਂ, ਉਹ ਪਾਣੀ ਅਸੀਂ ਪੁੱਟੇ ਹੋਏ ਆ ਤੇ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਸੋ ਪੰਜਾਬੀਆਂ ਨੇ ਦੁਨੀਆ ਭਰ ਦੇ ਵਿੱਚ ਰਿਕਾਰਡ ਨੇ ਜਿਹੜੇ ਖੇਡਾਂ ਦੇ ਖੇਤਰ ਦੇ ਵਿੱਚ ਪੈਦਾ ਕੀਤੇ ਹੋਏ ਨੇ, ਚਾਹੇ ਉੱਡਣਾ ਸਿੱਖਿਆ ਮਿਲਖਾ ਸਿੰਘ ਹੋਵੇ, ਚਾਹੇ ਤੀਰਅੰਦਾਜ਼ੀ ਹੋਵੇ, ਚਾਹੇ ਜੈਵਲਿਨ ਥਰੋ ਹੋਵੇ, ਚਾਹੇ ਹਾਕੀ ਹੋਵੇ, ਕ੍ਰਿਕਟ ਹੋਵੇ, ਵਰਲਡ ਕੱਪ ਹੋਵੇ ਕ੍ਰਿਕਟ ਦਾ ਚਾਹੇ, ਉਹ ਅਸੀਂ ਆਪਣੇ ਨਾਮ ਕੀਤੇ ਹੋਏ ਨੇ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੂਬੇਦਾਰ ਲਵਜੀਤ ਸਿੰਘ ਗਾਂਪੁਰ ਜੀ ਦਾ ਕਿ ਉਹਨਾਂ ਨੇ ਸਾਡੇ ਲਈ ਇਹ ਉਪਰਾਲਾ ਕੀਤਾ। ਸੋ thank you so much, ਬਹੁਤ ਬਹੁਤ ਸ਼ੁਕਰੀਆ। ਜਿਹੜੇ ਮੁਕਾਬਲੇ ਨੇ ਰੱਸਾਕੱਸੀ ਦੇ ਮੁਕਾਬਲੇ ਪੂਰੇ ਜੋਰਾਂ ਤੇ ਸ਼ੋਰਾਂ ਤੇ ਪਹੁੰਚਦੇ ਹੋਏ ਫਸ ਗਿਆ। ਹਾਂਜੀ, ਫਸ ਗਿਆ ਮੈਚ ਤੇ ਨੱਤਰੂ ਬੜੇਂਗੇ ਖਾਣੀ ਢੋਲੀਆਂ ਦੇ ਸਿੰਘ ਫਸ ਗਏ। ਸੋ ਉਹਨਾਂ ਵਿਦਿਆਰਥੀਆਂ ਲਈ ਹੌਸਲਾ ਅਫਜ਼ਾਈ।
ਲੜਕੀਆਂ ਦਾ ਰੱਸਾ ਕੱਸੀ ਦਾ ਮੁਕਾਬਲਾ ਵੀ ਚੱਲ ਰਿਹਾ। ਇਸ ਤੋਂ ਪਹਿਲਾਂ ਲੜਕਿਆਂ ਦਾ ਮੁਕਾਬਲਾ ਰੱਸਾ ਕੱਸੀ ਦਾ ਇਸ ਗਰਾਊਂਡ ਤੇ ਹੋਇਆ। ਐਥਲੈਟਿਕਸ ਮੀਟ ਦੇ ਅਗਲੇ ਜੋ ਇਵੈਂਟ ਨੇ।
ਲਓ ਜੀ, ਜਿੱਤ ਗਿਆ ਜਿੱਤ ਤੇ ਹਾਰ ਜ਼ਿੰਦਗੀ ਦੇ ਦੋ ਪੜਾਅ ਨੇ।
ਕਰਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ, ਕੈਮਰਾਮੈਨ ਹਰਭਗਵਾਨ ਸਿੰਘ ਚੀਮਾ ਦੇ ਨਾਲ।